ਬੰਟੀ ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਐ ਇੰਨਾਂ ਗੱਲਾਂ ਤੋਂ ਬਾਅਦ ਆ ਜਾ ਤੂੰ ਪਾਰਟੀ ਤਾਂ ਮਾਰੀ ਮਾਰੀ ਐ ਤੇ ਜੇ ਜੇ ਤੂੰ ਬਾਰ-ਬਾਰ ਮੇਰੇ ਤੇ ਝੂਠੇ ਅਲੀਗੇਸ਼ਨ ਲਵਾਏਂਗਾ ਨਾ ਤੇ ਮੈਂ ਸੱਚੀਆਂ ਹੀ ਲੋਕਾਂ ਦੇ ਵਿੱਚ ਕਰਤੀਆਂ ਤੇ ਬਹੁਤ ਭੇੜੇ ਬਖੇੜੇ ਪੈ ਜਾਣਗੇ ਤੈਨੂੰ ਵੀ ਬਾਹਰ ਨਿਕਲਣਾ ਔਖਾ ਹੋ ਜਾਊਗਾ ਇਸ ਕਰਕੇ ਇੰਨਾਂ ਕੰਮਾਂ ਤੋਂ ਬਾਅਦ ਆ ਛੋਟੇ-ਛੋਟੇ ਅਲੀਗੇਸ਼ਨ ਫਲਾਣੇ ਨੂੰ ਫਲਾਣੇ ਨਾਲ ਲੜਾਤਾ ਇਹਨੇ ਥੋ ਚੋਰ ਐ ਜੀ ਇਹ ਠੱਗ ਐ ਜੀ ਕੱਚੇ ਰਾਹਾਂ 'ਚ ਤੁਰਨਾ ਪੈਂਦਾ ਤੇ ਤਾਂ ਜਾ ਕੇ ਕਿਰਦਾਰ ਬਣਦੇ ਐ ਜਿਹੜਾ ਕਿ ਮੈਂ ਆਪਦਾ ਕਿਰਦਾਰ ਇਮਾਨਦਾਰੀ ਵਾਲਾ ਜਿਹੜਾ ਹੈਗਾ ਬਣਾਇਆ ਜਿਹ ਇਹਨਾਂ ਨੂੰ ਹਜਮ ਨਹੀਂ ਜਿਹੜਾ ਪਾਰਟੀ 'ਚ ਪੁਰਾਣਾ ਕੰਮ ਕਰਨ ਵਾਲਾ ਸੱਜਣਾ ਹੈ ਉਹਦੇ ਤੋਂ ਇੱਕ ਐਲੀਗੇਸ਼ਨ ਜਿਹੜਾ ਸੀਗਾ ਉਹ ਮੇਰੇ ਤੇ ਲਵਾਇਆ ਦੇਖੋ ਕਿਰਦਾਰ ਜਿਹੜਾ ਇਹ ਸੌਖਾ ਨਹੀਂ ਬਣਦਾ ਜਿਹਦੇ 'ਚ ਸਾਲ ਲੱਗਦੇ ਆ ਸਮਾਂ ਲੱਗਦਾ ਤੇ ਬਹੁਤ ਔਖੇ ਹੋ ਕੇ ਚੱਲਣਾ ਪੈਂਦਾ ਮੈਂ ਪਾਰਟੀ ਨੂੰ ਸੁਧਾਰਨ ਦੇ ਲਈ ਆਪਣੇ ਆਪ ਦੇ ਸਾਰੇ ਅਹੁਦਿਆਂ ਨੂੰ ਆਪਦੇ ਆਪ ਦੇ ਸਾਰੀਆਂ ਚੀਜ਼ਾਂ ਨੂੰ ਇੱਕ ਕਿਸਮ ਦਾ ਦਾਤੇ ਲਾਇਆ ਤੇਰਾ ਕਿਰਦਾਰ ਕੀ ਹੈ ਯਾਰ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਇਹ ਜਿਹੜੀ ਹੈ ਡੈੱਡ ਬੋਡੀ ਘਰੇ ਪਈ ਹੈ ਡੈੱਡ ਬੋਡੀ ਘਰੇ ਪਈ ਹੈ ਤੈਨੂੰ ਭੈਣਾ ਮਾਵਾਂ ਦੀਆਂ ਗਾਲਾਂ ਕੱਢ ਕੇ ਬਾਦਲ ਪਰਿਵਾਰ ਨੇ ਜਿਹੜਾ ਸੀ ਉਹ ਦਿੱਲੀ ਤੋਂ ਬਰਾਂਡੇ ਤੋਂ ਬਾਹਰ ਕੀਤਾ ਗਿਆ ਸੀ ਤੈਨੂੰ ਯਾਦ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਫਰੀਦਕੋਟ ਤੋਂ ਹਾਰੇ ਸੀ ਇਹ ਬੰਟੀ ਦੇ ਫਾਦਰ ਨੇ ਹਵਾਈ ਫੈਰ ਕਰਕੇ ਖੁਸ਼ੀ ਮਨਾਈ ਸੀ ਇਹ ਇਹ ਇੰਨਾ ਕਿਹਦਾ ਸਫਰ ਹੈ ਚਰੂਮਣੀ ਕਾਲੀਦਲ ਦੇ ਵਿੱਚ ਵੀ ਜੇਕਰ ਮੈਂ ਕੁਝ ਬੋਲਦਾ ਹਾਂ ਤਾਂ ਉਹਦੇ ਨਾਲ ਪਾਰਟੀ ਦਾ ਨੁਕਸਾਨ ਹੁੰਦਾ ਉਹਨਾਂ ਸਾਰੇ ਸੱਜਣਾ ਮਿੱਤਰਾਂ ਦੀ ਸਲਾਹ ਤੇ ਸਿਰਫ ਇੱਕ ਦਿਨ ਮੈਂ ਇੰਟਰਵਿਊ ਦਿੱਤੀਆਂ ਤੇ ਉਸ ਤੋਂ ਬਾਅਦ ਜਿਹੜਾ ਸੀਗਾ ਮੈਂ ਚੁੱਪ ਰਿਆ ਕਿਉਂਕਿ ਸਾਰੇ ਕਹਿੰਦੇ ਵੀ ਪਾਰਟੀ ਦਾ ਨੁਕਸਾਨ ਹੋ ਸਕਦਾ ਹੈ ਇਸ ਕਰਕੇ ਚੁੱਪ ਰਹਿਣਾ ਚਾਹੀਦਾ ਪਰ ਪਿਛਲੇ 3-4 ਦਿਨਾਂ ਤੋਂ ਜਿਸ ਕਿਸਮ ਦੀ ਕਿਰਦਾਰਕੁਸ਼ੀ ਮੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੰਟੀ ਬਬਲੀ ਐਂਡ ਜਿਸ ਤਰ੍ਹਾਂ ਦੀ ਕਿਰਦਾਰਕੁਸ਼ੀ ਮੇਰੀ ਪਿਛਲੇ ਦਿਨਾਂ ਦੇ ਤੋਂ ਲਾ ਕੇ ਕੀਤੀ ਜਾ ਰਹੀ ਹੈ ਮੈਂ ਕਹਿ ਸਕਦਾ ਕਿ ਛੋਟੇ-ਛੋਟੇ ਅਲੀਗੇਸ਼ਨ ਫਲਾਣੇ ਨੂੰ ਫਲਾਣੇ ਨਾਲ ਲੜਾਤਾ ਇਹਨੇ ਥੋ ਚੋਰ ਹੈ ਜੀ ਇਹ ਠੱਗ ਹੈ ਜੀ ਇਹ ਗੱਲਾਂ ਇੱਕ ਸਧਾਰਨ ਜੀਆਂ ਗੱਲਾਂ ਸੀਗੀਆਂ ਕਿ ਮੈਂ ਇਹਨਾਂ ਦਾ ਜਵਾਬ ਦੇਣਾ ਵੀ ਠੀਕ ਨਹੀਂ ਸਮਝਿਆ ਹਾਲਾਂਕਿ ਫਰੀਦਕੋਟ ਦੇ ਜਿਹੜੇ ਲੋਕ ਨੇ ਉਹ ਮੈਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ ਜਿਹਦੇ ਨਾਲ ਬੰਦਾ ਜੁੜਿਆ ਹੋਵੇ ਜਦੋਂ ਲਿਖ ਲਿਖ ਕੇ ਦੇ ਦੇਤੇ ਉਹ ਕਈ ਵਾਰੀ ਬੋਲਣਾ ਵੀ ਪੈਂਦਾ ਮਜਬੂਰੀ ਵੀ ਮੈਂ ਸਾਰੇ ਦੀ ਸਾਰੀ ਜਿਹੜੀ ਇਹ ਗੱਲ ਇੱਕ ਵਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਕਿ ਦੇਖੋ ਜਿਸ ਦਿਨ ਦਾ ਇੱਕ ਵਰਤਾਰਾ ਵਾਪਰਿਆ ਇਹ ਘਟੀਆਂ ਤੇ ਨੀਚ ਹਰਕਤਾਂ ਕਿੱਥੋਂ ਸ਼ੁਰੂ ਹੋਈਆਂ ਕਿ ਮੰਨ ਲਓ ਨੇਮ ਪਲੇਟ ਵੀ ਤੋੜਤੀ ਕਦੇ ਕਿਸੇ ਤੋਂ ਕੁਝ ਬੁਲਾਤਾ ਕਦੇ ਕਿਸੇ ਤੋਂ ਕੁਝ ਬੁਲਾਤਾ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਘਟਿਆ ਸੋਚਦਾ ਜਿਹੜਾ ਹੈਗਾ ਇਹ ਮੁਝਾਰਾ ਹੋ ਰਿਹਾ ਔਰ ਅੱਜ ਮੈਨੂੰ ਦੁੱਖ ਲੱਗਾ ਕਿ ਇੱਕ ਕੈਨੇਡਾ ਤੋਂ ਜਿਹੜਾ ਹੈਗਾ ਪੁਰਾਣਾ ਪਾਰਟੀ ਦੇ ਵਿੱਚ ਕੰਮ ਕਰਨ ਵਾਲਾ ਸੱਜਣਾ ਹੈ ਜਿਹੜਾ ਪਾਰਟੀ 'ਚ ਪੁਰਾਣਾ ਕੰਮ ਕਰਨ ਵਾਲਾ ਸੱਜਣਾ ਹੈ ਉਹਦੇ ਤੋਂ ਇੱਕ ਐਲੀਗੇਸ਼ਨ ਜਿਹੜਾ ਸੀਗਾ ਉਹ ਮੇਰੇ ਤੇ ਲਵਾਇਆ ਦੇਖੋ ਕਿਰਦਾਰ ਜਿਹੜਾ ਇਹ ਸੌਖਾ ਨਹੀਂ ਬਣਦਾ ਇਹਦੇ 'ਚ ਸਾਲ ਲੱਗਦੇ ਆ ਸਮਾਂ ਲੱਗਦਾ ਤੇ ਬਹੁਤ ਔਖੇ ਹੋ ਕੇ ਚੱਲਣਾ ਪੈਂਦਾ ਕੱਚੇ ਰਾਹਾਂ 'ਚ ਤੁਰਨਾ ਪੈਂਦਾ ਤੇ ਤਾਂ ਜਾ ਕੇ کردار ਬਣਦੇ ਆ ਜਿਹੜਾ ਕਿ ਮੈਂ ਆਪਦਾ کردار ਇਮਾਨਦਾਰੀ ਵਾਲਾ ਜਿਹੜਾ ਹੈਗਾ ਬਣਾਇਆ ਜਿਹੜਾ ਇਹਨਾਂ ਨੂੰ ਹਜਮ ਨਹੀਂ ਹੁੰਦਾ ਮੈਂ ਇੱਕ ਬੇਨਤੀ ਕਰਾਂ ਤੇ ਜਦੋਂ کردار ਤੇ ਗੱਲ ਆ ਗਈ ਤੇ ਮੈਨੂੰ ਅੱਜ ਜਵਾਬ ਦੇਣਾ ਪੈਣਾ ਸੀ ਪਹਿਲਾਂ ਤਾਂ ਸਾਰੇ ਪਾਰਟੀ ਦੇ ਵਰਕਰਾਂ ਤੋਂ ਲੀਡਰਾਂ ਤੋਂ ਮੈਂ ਇਸ ਗੱਲ ਦੀ ਮਾਫੀ ਚਾਹੂੰਗਾ ਕਿ ਜਿਹੜਾ ਤੁਸੀਂ ਮੈਨੂੰ ਵਾਰ-ਵਾਰ ਰੋਕਦੇ ਸੀ ਕਿ ਬੋਲਣਾ ਨਹੀਂ ਬੋਲਣਾ ਨਹੀਂ ਤੇ ਮੈਂ ਅੱਜ ਮੈਨੂੰ ਉਹ ਮੈਨੂੰ ਮੇਰੀ ਮਜਬੂਰੀ ਹੈ ਕਿ ਮੈਨੂੰ ਬੋਲਣਾ ਪੈਣਾ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂ ਕਿ ਜਿਸ ਜਿਸ ਇਹ ਇਹ ਸੱਜਣ ਨੇ ਮੈਂ ਇੱਕ ਦਿਨ ਯਾਦ ਕਰਾ ਦਿਆਂ ਇੱਕ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਸੀਂ ਤਾਂ ਕਦੇ ਪਾਸੇ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਫਰੀਦਕੋਟ ਤੋਂ ਹਾਰੇ ਸੀ ਇਹ ਬੰਟੀ ਦੇ ਫਾਦਰ ਨੇ ਹਵਾਈ ਫੈਰ ਕਰਕੇ ਖੁਸ਼ੀ ਮਨਾਈ ਸੀ ਇਹ ਇਹ ਇੰਨਾ ਕਿ ਦਾ ਸਫਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਤਾਂ ਇਹ ਅੰਦਾਜ਼ਾ ਲਾ ਲਿਓ ਫਰੀਦਕੋਟ ਦੇ ਹਰੇਕ ਸੱਜਣ ਨੂੰ ਪੁੱਛ ਲਿਓ ਹਰੇਕ ਜਿਹੜੇ ਹੈਗੇ ਆ ਉਹ ਉਸ ਨੂੰ ਪੁੱਛ ਲਿਓ ਤੇ ਦੂਜੀ ਗੱਲ ਬੰਟੀ ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਹਾਂ ਇਹਨਾਂ ਗੱਲਾਂ ਤੋਂ ਬਾਅਦ ਆ ਜਾ ਤੂੰ ਪਾਰਟੀ ਤਾਂ ਮਾਰੀ ਮਾਰੀ ਆ ਤੇ ਜੇ ਜੇ ਤੂੰ ਬਾਰ-ਬਾਰ ਮੇਰੇ ਤੇ ਝੂਠੇ ਅਲੀਗੇਸ਼ਨ ਲਵਾਏਂਗਾ ਨਾ ਤੇ ਮੈਂ ਸੱਚੀਆਂ ਹੀ ਲੋਕਾਂ ਦੇ ਵਿੱਚ ਕਰਤੀਆਂ ਤੇ ਬਹੁਤ ਭੇੜੇ ਬਖੇੜੇ ਪੈ ਜਾਣਗੇ ਤੈਨੂੰ ਵੀ ਬਾਹਰ ਨਿਕਲਣਾ ਔਖਾ ਹੋ ਜਾਊਗਾ ਇਸ ਕਰਕੇ ਇਹਨਾਂ ਕੰਮਾਂ ਤੋਂ ਬਾਅਦ ਆ ਜਾ ਮੈਂ ਪਾਰਟੀ ਨੂੰ ਸੁਧਾਰਨ ਦੇ ਲਈ ਆਪਣੇ ਆਪ ਦੇ ਸਾਰੇ ਅਹੁਦਿਆਂ ਨੂੰ ਆਪਦੇ ਆਪ ਦੇ ਸਾਰੀਆਂ ਚੀਜ਼ਾਂ ਨੂੰ ਇੱਕ ਕਿਸਮ ਦਾ ਦਾਤੇ ਲਾਇਆ ਤੇ ਤੂੰ ਤੂੰ ਕਰਦਾਰਕਸ਼ੀ ਤੇ ਜਿਹੜੀ ਤੇ ਉਤਰਿਆ ਨਾ ਇਹ ਇਹ ਭੇੜੇ ਰਾ ਪੈ ਗਏ ਮੈਂ ਤੈਨੂੰ ਦੱਸਾਂ ਇਹਦਾ ਅੰਤ ਬਹੁਤ ਮਾੜਾ ਹੋਣਾ ਤੇਰਾ ਇਹ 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 ਮੈਂ ਬਾਦਲ ਪਰਿਵਾਰ ਦੇ ਵਿੱਚ ਰਹਿਣਾ ਤੇਰਾ ਕਿਰਦਾਰ ਕੀ ਹੈ ਯਾਰ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਇਹ ਜਿਹੜੀ ਹੈ ਡੈੱਡ ਬੋਡੀ ਘਰੇ ਪਈ ਹੈ ਡੈੱਡ ਬੋਡੀ ਘਰੇ ਪਈ ਹੈ ਤੈਨੂੰ ਭੈਣਾ ਮਾਵਾਂ ਦੀਆਂ ਗਾਲਾਂ ਕੱਢ ਕੇ ਬਾਦਲ ਪਰਿਵਾਰ ਨੇ ਜਿਹੜਾ ਸੀ ਉਹ ਦੇਲੀ ਤੋਂ ਬਰਾਂਡੇ ਤੋਂ ਬਾਹਰ ਕੀਤਾ ਗਿਆ ਸੀ ਤੈਨੂੰ ਯਾਦ ਨਹੀਂ ਇਹ ਗੱਲਾਂ ਭੋਗ ਵਾਲੇ ਦਿਨ ਤੂੰ ਲੰਗਰ 'ਚ ਬੈਠ ਕੇ ਟਾਈਮ ਟਪਾਇਆ ਉਹਨਾਂ ਗਾਲਾਂ ਤੋਂ ਡਰਦਾ ਕਿਸੇ ਦੇ ਮੱਥੇ ਤੱਕ ਨਹੀਂ ਲੱਗਿਆ ਇਸ ਕਰਕੇ ਮੇਰਾ ਮੂੰਹ ਨਾ ਖਲਾ ਕਿਹੜਾ ਰੇਤਾ ਬਜਰੀ ਕਿਹੜੇ ਕਿੱਥੋਂ ਪੈਸੇ ਕਿਹੜੇ ਕੀ ਇਹ ਮੈਨੂੰ ਸਾਰਾ ਕੁਝ ਪਤਾ ਹੈ ਤੇ ਮੇਰੇ ਸਾਹਮਣੇ ਲੰਘਦਾ ਸੀ ਸਾਰਾ ਕੁਝ ਮੈਂ ਉਸ ਵੇਲੇ ਵੀ ਉਸ 'ਚ ਧਾਰ ਨਹੀਂ ਮਾਰੀ ਕਿਤੇ ਤੇ ਤੁਸੀਂ ਕਿਵੇਂ ਮੇਰੇ ਤੇ ਅਲੀਗੇਸ਼ਨ ਤੁਸੀਂ ਨਹੀਂ ਲਾ ਸਕਦੇ ਇਹ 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 ਇੱਕ ਗੱਲ ਨੂੰ ਸਮਝਣਾ ਪੈਣਾ ਤੁਸੀਂ ਪਰਸੋਂ 'ਚ ਉੱਥੇ ਮੇਰਾ ਸੱਜਣ ਇੱਕ ਫਰੀਦਕੋਟ ਦਾ ਮੇਰਾ ਭਰਾ ਬੋਲੀ ਜਾਂਦਾ ਸੀ ਕਰੋੜਾਂ ਰੁਪਏ ਦੀਆਂ ਗੱਡੀਆਂ ਮੇਰੀ ਤਾਂ 2014 ਮਾਡਲ ਇੱਕ ਐਨੋਵਾ ਹੈ ਜਿਹੜੀ ਪੌਣੇ 4 ਲੱਖ ਪਾਰਟੀ ਪਿੱਛੇ ਚਲਾਤੀ ਕੋਈ ਬਿਜ਼ਨਸ ਨਹੀਂ ਮੇਰਾ ਤੇ ਦੂਜੀ ਜਿਹੜੀ ਹੈਗੀ ਆ 2007 ਮਾਡਲ ਮੇਰੀ ਕੈਮਰੀ ਹੈ ਜਿਹੜੀ ਜਮਾਂ ਕੰਡਮ ਹੋਣ ਦੇ ਕਿਨਾਰੇ ਆ ਤੇ ਜਿਹੜੀਆਂ ਤੁਹਾਡੇ ਯਾਰ ਕੋਲੇ ਗੱਡੀਆਂ ਆ ਉਹ ਵੇਖੋਗਾ ਕਿਹਦੇ ਨਾਂ ਤੇ ਆ ਵੇਖੋਗਾ ਕਿੱਥੋਂ ਤਨਖਾਹ ਹੁੰਦੀ ਆ ਹਲੇ ਮੇਰਾ ਮੂੰਹ ਨਾ ਖਲਾਓ ਮੇਰੀ ਬੇਨਤੀ ਹੈ ਇਸ ਕਰਕੇ ਜਿਹੜੇ ਬੰਦੇ ਕੋਲੇ ਇੱਕ ਜ਼ਮੀਨ ਦਾ ਓੜਾ ਵੀ ਹੈ ਨਹੀਂ ਤੇ ਉਹ ਬੰਦਾ ਦੂਜਿਆਂ ਤੇ ਅਲੀਗੇਸ਼ਨ ਲਵਾਵੇ ਯਾਰ ਕਿਹੜੇ ਕੰਮਾਂ 'ਚ ਪਏ ਹੋ ਤੁਸੀਂ ਮੈਂ ਸਿਰਫ ਪਾਰਟੀ ਦੇ ਸੁਧਾਰ ਲਈ ਗੱਲ ਕੀਤੀ ਹੈ ਤੇ ਪਾਰਟੀ ਦੇ ਸੁਧਾਰ ਲਈ ਜੇ ਪ੍ਰਧਾਨ ਸਾਹਮਣੇ ਮੰਨਣੀ ਆ ਮੰਨਣ ਤੇ ਜੇ ਖੂਚ ਛਾਲ ਮਾਰਨ ਲਈ ਸਾਰੇ ਤਿਆਰ ਬੈਠੇ ਹੋ ਤਾਂ ਉਸੇ ਕੁਝ ਮੈਡਿਕ ਪੂ ਫਿਰ ਮੈਨੂੰ ਕੀ ਫਰਕ ਪੈਂਦਾ ਮੇਰੇ ਕਿਹੜਾ ਕੋਈ ਰੱਤੇ ਬਜਰੀ ਦੇ ਲਾਲਚ ਬੰਦ ਹੋ ਜਾਣਗੇ ਇਸ ਕਰਕੇ ਪਹਿਲੀ ਗਲਤੀ ਇਹ ਹੈ ਕਿ ਇਸ ਕੰਮ ਦੇ ਉੱਤੇ ਬਾਅਦ ਆ ਜਾਓ ਮੈਂ ਹਲੇ ਵੀ ਕਹਿਣਾ ਬੜੀਆਂ ਕੇਸ ਪੈਂਡਿੰਗ ਸਿੱਟਾਂ ਦੇ ਪਏ ਆ ਬੜੇ ਕੁਝ ਹੋਰ ਪਿਆ ਮੈਂ ਇਨਾਂ ਕੰਮਾਂ 'ਚ ਨਹੀਂ ਪੈਣਾ ਚਾਹੁੰਦਾ ਨਾ ਮੇਰਾ ਮੂੰਹ ਖਿਲਾਓ ਯਾਰ ਮੈਂ ਬਹੁਤ ਤਪਿਆ ਪਿਆ ਇਨਾਂ ਗੱਲਾਂ ਦੇ ਕਰਕੇ ਤੁਹਾਡੇ ਤੇ ਮੈਂ ਕੋਈ ਸੌਖਾ ਨਹੀਂ ਐ ਮੈਂ ਜਿੰਦਗੀ ਲਾਈ ਹੈ 1995 ਦਾ ਘਰ ਛੱਡ ਕੇ ਪੱਕੇ ਤੌਰ ਤੇ ਚੱਲਿਆ ਤੇ 99 ਦੀ ਇਲੈਕਸ਼ਨ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪਹਿਲੀ ਵਾਰੀ ਮੈਨੂੰ ਕਿਸੇ ਸਿਆਸੀ ਲੀਡਰ ਨਾਲ ਮਤਲਬ ਜਿਹੜਾ ਸੀਗਾ ਉਹ ਪੱਕੇ ਤੌਰ ਤੇ ਕਿਸੇ ਨਾਲ ਭੇਜਿਆ ਹੋਇਆ ਸੀਗਾ ਇਸ ਕਰਕੇ ਇਹ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਨਵਾਂ ਪੋਸ਼ ਹੈ ਇਹ ਤਾਂ ਉਸ ਵੇਲੇ ਰਾਜਨੀਤੀ ਚ ਵੀ ਹੈਣੀ ਸੀ ਜਦੋਂ ਦਾ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲਤਾ ਉਤੇ ਸਾਸ਼ਕ ਵੀਰ ਸਿੰਘ ਬਾਦਲ ਸਾਹਿਬ ਸਾ ਗੁਰਦਾਸ ਸਿੰਘ ਬਾਦਲ ਸਾਹਿਬ ਕੋਲੇ ਜਾਂਦਾ ਸੀ ਇੱਕ ਗੱਲ ਦੂਜੀ ਮੈਂ ਬੇਨਤੀ ਕਰਦਿਆਂ ਤੁਹਾਨੂੰ ਇੱਕ ਬਾਰ ਬਾਰ ਤੁਸੀਂ ਸਾਰੇ ਜਿੰਨੇ ਸੱਜਣ ਬੋਲੇ ਉਹਨਾਂ ਨੇ ਇੱਕ ਗੱਲ ਬੋਲੀ ਆ ਕਿ ਦਾਸ ਜੀ ਤੇ ਬਾਦਲ ਸਾਹਿਬ ਨੂੰ ਲੱਗ ਕਰਾਇਆ ਇੱਥੋਂ ਇੱਕ ਗੱਲ ਤਾਂ ਸਾਬਤ ਹੁੰਦਾ ਕਿ ਬੰਟੀ ਨੇ ਲਿਖ ਕੇ ਸਾਰਿਆਂ ਨੂੰ ਭੇਜਿਆ ਵੀ ਤੁਸੀਂ ਆ ਬੋਲ ਰਹਾ ਓ ਸੱਜਣਾ ਇੱਕ ਗੱਲ ਸਮਝ ਲੈ ਸਰਦਾਰ ਗੁਰਦਾਸ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਹਜ਼ਾਰਾਂ ਦੀ ਤਦਾਦ ਚ ਲੀਡਰ ਬਣਾਏ ਆ ਸੈਂਕੜੇ ਦੀ ਤਦਾਦ ਚ ਮੰਤਰੀ ਤੇ ਐਮਐਲਏ ਬਣਾਏ ਆ ਸੈਂਕੜੇ ਦੀ ਤਦਾਦ ਦੇ ਵਿੱਚ ਜਿਹੜੇ ਸੈਂਟਰ ਦੇ ਵਿੱਚ ਸਾਂਝਾ ਪਾ ਕੇ ਜਿਹੜੇ ਹੈਗੇ ਆ ਵੱਡੇ ਵੱਡੇ ਕੰਮ ਕਾਰੋਬਾਰ ਕਰਾਏ ਆ ਯਾਰ ਮੈਂ ਮੈਂ ਕਿਸ ਔਕਾਤ ਦਾ ਸੀ ਕਿ ਦੋਨੋਂ ਭਰਾਵਾਂ ਨੂੰ ਲੱਗ ਕਰਾਤਾ ਸਿਆਸੀ ਕਿਸੇ ਦੀ ਜਿਹੜੀ ਹੈ ਉਹ ਵੱਧ ਹੋ ਸਕਦੀ ਹੈ ਆਸਥਾ ਰੱਖ ਲਈ ਤੇ ਕਿਸੇ ਦੀ ਘੱਟ ਹੋ ਸਕਦੀ ਹੈ ਮੈਂ ਤਾਂ ਇੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੇ ਸਾਹ ਗੁਰਦਾਸ ਸਿੰਘ ਬਾਦਲ ਸਾਹਿਬ ਦਾ ਭੇਜਿਆ ਹੀ ਸਾਹ ਅਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਸੀਗਾ ਇਹ ਤਾਂ ਸਿਆਸਤ ਦੀ ਬਾਤ ਚ ਆਉਂਦੇ ਆ ਇਸ ਕਰਕੇ ਇਹੋ ਜੀਆਂ ਬਚਕਾਨੀਆਂ ਗੱਲਾਂ ਇਹਦਾ ਮਤਲਬ ਉਹ ਬੱਚੇ ਸੀ ਕੋਈ ਮੈਂ ਇੱਕ ਨੂੰ ਲੌਂਡੀ ਪੋਪ ਦੇ ਤਾ ਤੇ ਦੂਜੇ ਨੂੰ ਨਹੀਂ ਦਿੱਤਾ ਤਾਂ ਰਸਾ ਤਾਂ ਕਿਹੜੇ ਕਮਾਂ ਚ ਪਏ ਹੋ ਯਾਰ ਤੁਸੀਂ ਇਹ ਇਹ ਤੁਸੀਂ ਬਾਦਲ ਸਾਹਿਬ ਤੇ ਦਾਸ ਜੀ ਦੀ ਸੋਚ ਤੇ ਹੀ ਸਵਾਲ ਖੜਾ ਕਰਦੇ ਹਾਂ ਜੇ ਮੇਰੇ ਕਰਕੇ ਕਿਸੇ ਕਰਕੇ ਲੱਗ ਹੋਏ ਹੋਣ ਇਸ ਕਰਕੇ ਇਹੋ ਜੀਆਂ ਗੱਲਾਂ ਨਾ ਨਾ ਆਪਾਂ ਪਾਓ ਹਾਂ ਹੁਣ ਮੈਂ ਗੱਲ ਕਰਦਾ ਜਿਹੜੀ ਅੱਜ ਸੰਘਾ ਨੇ ਮੇਰੇ ਤੇ ਐਲੀਗੇਸ਼ਨ ਲਾਇਆ ਕਿ ਇਹ ਐਲਐਮਆ ਵਿਚ ਕੇ ਤੇ ਪੈਸੇ ਕਮਾਉਂਦਾ ਸੰਘਾ ਸਾਹਿਬ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬ ਦੀ ਧਰਤੀ ਚਾਹੋਗੇ ਤੇ ਤੁਹਾਨੂੰ ਜਿਹੜਾ ਇਹ ਡੈਫਮੇਸ਼ਨ ਦਾ ਨੋਟਿਸ ਹੈ ਨਾ ਇਹ ਤੁਹਾਡਾ ਸਵਾਗਤ ਕਰੂਗਾ ਔਰ ਮੈਂ ਧੁਰ ਤੱਕ ਜਾਊਂਗਾ ਇਹ ਕਿ ਕਿਹੜੇ ਪੈਸੇ ਤੁਸੀਂ ਕਿੱਥੇ ਦਿੱਤੇ ਹੋ ਮੇਰਾ ਕੋਈ ਇਮੀਗ੍ਰੇਸ਼ਨ ਦਾ ਕੰਮ ਨਹੀਂ ਕੰਮ ਲਈ ਮੈਂ ਹੱਥ ਪੈਰ ਮਾਰਨ ਦੀ ਬੜੇ ਕੋਸ਼ਿਸ਼ ਕੀਤੀ ਕਿਉਂਕਿ ਪੈਸੇ ਦੀ ਮੈਂ ਤੰਗੀ ਚ ਚੱਲ ਰਿਹਾ ਸੀਗਾ ਪਰ ਮੈਥੋਂ ਕੋਈ ਕੰਮ ਹਲੇ ਤੱਕ ਕਿਉਂਕਿ ਪਾਰਟੀ ਦੇ ਕੰਮ ਕਰਦੇ ਕਰਦੇ ਕੋਈ ਕੰਮ ਚੱਲਿਆ ਹੀ ਨਹੀਂਗਾ ਤੇ ਮੇਰਾ ਕੋਈ ਕੋਈ ਕੰਮ ਨਹੀਂ ਜਿਹਦਾ ਤੂੰ ਕਜਨ ਦੱਸਦਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਜਿਹੜਾ ਇਹਦਾ ਕੋਈ ਅੱਜ ਦੀ ਦਿਹਾੜੀ ਕੋਈ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਵਈ ਸਾਡੇ ਕੋਲੇ ਸੰਕੜੇ ਲੋਕ ਆਉਂਦੇ ਰਹਿ ਜਾਂ ਪਾਰਟੀ ਕਰਕੇ ਪਾਰਟੀ ਪ੍ਰਧਾਨ ਸਾਹਿਬ ਕਰਕੇ ਕਿ ਜਿਹੜੇ ਲੋਕ ਕੰਮ ਕਰਾ ਕੇ ਜਾਂਦੇ ਰਹੇ ਦੋ ਨਾਂ ਤੂੰ ਲੈ ਆ ਜਿਹਦੇ ਚ ਆਇਆ ਸੀ ਕਿ ਜਿਹੜਾ ਜਿਹਦਾ ਤੁਸੀਂ ਆਡੀਓ ਸੁਣਾਈ ਹੈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਸ਼ ਵਾਸੀਆਂ ਨੂੰ ਸ਼ਰੋਮਣੀ ਕਾਲੀਦਾਸ ਨੂੰ ਪਿਆਰ ਕਰਨ ਵਾਲੇ ਸੱਜਣਾ ਨੂੰ ਦੱਸਣਾ ਚਾਹਣਾ ਹੈ ਇਹ ਨਾਬੇ ਪਿੰਡ ਦੇ ਵਿੱਚ ਵਜੀਦਪੁਰ ਤੇ ਉਪਲਾ ਪਿੰਡ ਦਾ ਇਹ ਮੁੰਡਾ ਹੈ ਇਹਨੇ ਇਹਦਾ ਵਿਆਹ ਹੋਇਆ ਸੀ ਤੇ ਵਿਆਹ ਵੇਲੇ ਦੋਨੋਂ ਪਰਿਵਾਰ ਦੇ ਦੋ ਤਿੰਨ ਜਣੇ ਆ ਕੇ ਮੈਨੂੰ ਕਾਰਡ ਦੇ ਕੇ ਗਏ ਕਿ ਤੁਸੀਂ ਵਿਆਹ ਜ਼ਰੂਰ ਆਇਓ ਜੀ ਹਾਲਾਂਕਿ ਵਿਆਹ ਬਰਨਾਲੇ ਸੀ ਮੈਂ ਇਹਨਾਂ ਨੂੰ ਹੱਥ ਵੀ ਜੋੜੇ ਵੀ ਯਾਰ ਇੰਨੀ ਵਾਰ ਟੌਖਾ ਹੈ ਸਰਦ ਤੂੰ ਪੁੱਗਿਆ ਨਹੀਂ ਜਾਂਦਾ ਤਾਂ ਇਹਨਾਂ ਨੇ ਹੋ ਸਕਦਾ ਇਹਨਾਂ ਨੂੰ ਲੱਗਦਾ ਹੋਵੇ ਕਿ ਬਾਅਦ ਚ ਬਾਈ ਦੀ ਕਿਤੇ ਨਾ ਕਿਤੇ ਅਸੀਂ ਮਦਦ ਲਵਾਂਗੇ ਤੇ ਜੋਰ ਦੇ ਕੇ ਕਿਹਾ ਕਿ ਬਾਈ ਜੀ ਬਹੁਤ ਜ਼ਰੂਰੀ ਹੈ ਤੁਸੀਂ ਆਉਣਾ ਮੈਂ ਬਰਨਾਲੇ ਇਹਨਾਂ ਦੇ ਵਿਆਹ ਤੇ ਵੀ ਜਾ ਕੇ ਆਇਆ ਯਾਰ ਜਿਹੜੇ ਪਰਿਵਾਰਾਂ ਦੇ ਅਸੀਂ ਪੋਲੀਟਿਕਲ ਤੌਰ ਤੇ ਵਿਆਹਾਂ ਤੱਕ ਵੀ ਜਾਣੇ ਆ ਤੇ ਉਹਨੇ ਜੇ ਸਾਡੇ ਤੋਂ ਟੈਲੀਫੋਨ ਕਰਾ ਲਿਆ ਤੇ ਤੈਨੂੰ ਸਪਸ਼ਟ ਸ਼ਬਦਾਂ ਚ ਕਿਹਾ ਵੀ ਅਗਲੇ ਨੂੰ ਧੋਖੇ 'ਚ ਨਾ ਰੱਖੀ ਤੇ ਇਹਦੇ 'ਚ ਮਾੜਾ ਕੀ ਕਰਤਾ ਮਾੜਾ ਕੀ ਕਰਤਾ ਦੂਜੀ ਗੱਲ ਤੁਸੀਂ ਮੈਨੂੰ ਇਹ ਇਹ ਦੂਜਾ ਗਗਨ ਦਾ ਨਾਮ ਲਿਆ ਤੇ ਗਗਨ ਨੇ ਤਾਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਸੀ ਸਿਰਫ ਇਹ ਆਖਿਆ ਮੈਂ ਸ਼ਰੋਮਣੀ ਕਾਲੀਕਲ ਦਾ ਬੰਦਾ ਐ ਮੈਂ ਚਰਨਜੀਤ ਬਰਾੜ ਕੋਲੇ ਜਾਣਾ ਉਹਨਾਂ ਮੈਂ ਉਹਨੂੰ ਮਿਲਿਆ ਤੇ ਮੈਂ ਮਤਲਬ ਉਹਨਾਂ ਨੂੰ ਜਾਣਦਾ ਤੇ ਮੇਰੀ ਤੁਸੀਂ ਮਦਦ ਕਰੋ ਤੁਸੀਂ ਉਹਨੂੰ ਐਲ ਐਮ ਆਈ ਖੁਦ ਦੇ ਕੇ ਤੇ ਮੈਨੂੰ ਬਾਅਦ ਚ ਟੈਲੀਗ੍ਰਾਮ ਕੀਤਾ ਵੀ ਤੁਹਾਡਾ ਨਾਮ ਲੈਂਦਾ ਸੀ ਮੁੰਡਾ ਤੇ ਮੈਂ ਐਲ ਐਮ ਆਈ ਦੇਤੀ ਮੈਂ ਕਿਹਾ ਮੈਂ ਸੋਕੋ ਦੀ ਉਦੋਂ ਚੁੱਪ ਹੋ ਗਿਆ ਮੈਂ ਕਿਹਾ ਹੋ ਸਕਦਾ ਮੈਂ ਕਿਸੇ ਦਾ ਫੋਨ ਕੀਤਾ ਹੋਵੇ ਮੇਰੇ ਤਾਂ ਯਾਦ ਵੀ ਨਹੀਂ ਸੀ ਫਿਰ ਉਹ ਗਗਨ ਦਾ ਹੀ ਮੁੰਡੇ ਦਾ ਫੋਨ ਆਇਆ ਕਿ ਬਾਈ ਜੀ ਮੈਂ ਤੁਹਾਡਾ ਨਾਮ ਲਿਆ ਸੀ ਸੰਗਾ ਸਾਹਿਬ ਨੇ ਮੇਰਾ ਕੰਮ ਕਰਤਾ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸੰਗਾ ਸਾਹਿਬ ਦੀ ਧੰਨਵਾਦ ਕਰਦਾ ਇੱਕ ਗੱਲ ਤੇ ਜੇ ਉਹ ਤੋਂ ਇੱਕ ਲੱਡੂਆਂ ਦਾ ਡੱਬਾ ਹੀ ਉਹਦੇ ਬਾਪ ਤੋਂ ਜਾਂ ਕਿਸੇ ਤੋਂ ਲਿਆ ਹੋਵੇ ਉਹਨੇ ਮੈਨੂੰ ਇਹ ਵੀ ਆਫਰ ਕੀਤੀ ਸੀ ਕਿ ਬਾਈ ਮੈਂ ਤੇਰੇ ਇਲਾਕੇ 'ਚ ਬੋਰਡ ਲਵਾ ਦਿੰਦਾ ਤੇ ਮੈਂ ਹੱਥ ਜੋੜ ਕੇ ਕਿਹਾ ਕੋਈ ਗੱਲ ਨਹੀਂ ਜਦੋਂ ਮੈਨੂੰ ਕਿਤੇ ਲੋੜ ਹੋਈ ਮੈਂ ਤੁਹਾਨੂੰ ਬੇਨਤੀ ਕਰ ਲੂੰਗਾ ਪਰ ਮੈਨੂੰ ਇਹਨਾਂ ਗੱਲਾਂ 'ਚ ਲੋੜ ਨਹੀਂ ਐ ਮੈਂ ਤਾਂ ਯਾਰ ਲੱਡੂਆਂ ਦਾ ਡੱਬਾ ਨਹੀਂ ਲਿਆ ਤੇ ਤੂੰ 30 ਲੱਖ ਦੀਆਂ ਗੱਲਾਂ ਕਰਦਾ ਇਹ ਪੈਸਿਆਂ ਦੇ ਅਲੀਗੇਸ਼ਨ ਜਿਹੜੇ ਲਾਏ ਆ ਨਾ ਝੂਠੇ ਇਨਾਂ ਦਾ ਜਵਾਬ ਦੇਣਾ ਪੈਣਾ ਸੰਗਾ ਸਾਥੋਂ ਨੂੰ ਤੁਸੀਂ ਮੈਨੂੰ ਇੱਕ ਵਾਰੀ ਇਹ ਵੀ ਪੁੱਛਿਆ ਸੀ ਫੋਨ ਕਰਦੇ ਨੂੰ ਐਸੇ ਮੁੰਡੇ ਪਿੱਛੇ ਜਾਂ ਹੋਰ ਪਿੱਛੇ ਮੈਂ ਤੁਹਾਡੇ ਨਾਲ ਜਦੋਂ ਫੋਨ ਕੀਤਾ ਤੇ ਤੁਸੀਂ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਕਿਹਾ ਮੈਂ ਕਿਹਾ ਵੀ ਉਹ ਤੇ ਤੁਸੀਂ ਸਮਝਦੇ ਹੋ ਵੀ ਅਸੀਂ ਤਾਂ ਦੋਸਤ ਐ ਦੋਸਤ ਕਿਸ ਕਿਸਮ ਦੇ ਹੋ ਮੈਨੂੰ ਪਤਾ ਕਿਉਂਕਿ ਬੰਟੀ ਦੀ ਕੜੀ ਆ ਵੱਡੀ ਬੰਟੀ ਜੀ ਕਿਹਦੇ ਕਿਹਦੇ ਨਾਲ ਕੜੀਆਂ ਮਲਾਉਂਦੇ ਉਹ ਮੈਨੂੰ ਸਾਰਾ ਪਤਾ ਹੈ ਉਹਨੂੰ ਮੈਂ ਜਾਣਾ ਨਹੀਂ ਚਾਹੁੰਦਾ ਉਸ ਗੱਲ ਦੇ ਵਿੱਚ ਇਸ ਕਰਕੇ ਕਿ ਉਹ ਮੈਂ ਕਿਹਾ ਵੀ ਉਹਨਾਂ ਨੇ ਨਹੀਂ ਕਿਹਾ ਮੈਂ ਆਪਦੇ ਵੱਲੋਂ ਕਹਿ ਰਿਹਾ ਕਿ ਪਾਰਟੀ ਦਾ ਬੰਦਾ ਜੇ ਤੇਰੀ ਮਦਦ ਹੁੰਦੀ ਹੈ ਤਾਂ ਕਰਦੇ ਨਹੀਂ ਤਾਂ ਭਾਜੀ ਤੇਰੀ ਮਦਦ ਇਸ ਕਰਕੇ ਇਹੋ ਜਿਹੇ ਹਾਸੋ ਹੀਣੀਆਂ ਗੱਲਾਂ ਦੇ ਵਿੱਚ ਜਾਣਾ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ ਇਸ ਦਾ ਨਾਂ ਕਰੋ ਯਾਰ ਮੇਰਾ ਮੂੰਹ ਨਾ ਖਿਲਾਓ ਬਹੁਤ ਔਖਾ ਹੋ ਜਾਣਾ ਇਸ ਕੰਮ ਦੇ ਵਿੱਚ ਇਸ ਕੰਮ 'ਚ ਨਾਮ ਪਈਏ ਮੈਂ ਸਿਆਸੀ ਗੱਲਾਂ ਬੋਲੂਗਾ ਸਿਆਸੀ ਜਵਾਬ ਜਿਹੜਾ ਪਾਰਟੀ ਤੋਂ ਜ਼ਰੂਰ ਮੰਗੂਗਾ ਮੇਰੀ ਲੜਾਈ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਹੈ ਮੇਰੀ ਬਾਦਲ ਪਰਿਵਾਰ ਨਾਲ ਨਹੀਂ ਹੈ ਮੈਂ ਤਾਂ ਇਹ ਬੰਟੀ ਨੂੰ ਪੁੱਛਦਾ ਹਾਂ ਜਿੰਨਾ ਬਾਦਲ ਪਰਿਵਾਰ ਹੈ ਭਾਵੇਂ ਚੰਡੀਗੜ੍ਹ ਰਹਿੰਦੇ ਆ ਸਾਰੀਆਂ ਫੈਬਲੀਆਂ ਭਾਵੇਂ ਬਾਦਲਾ ਕਿਸੇ ਦੇ ਘਰੇ ਚਾਹ ਪੀ ਕੇ ਵਿਖਾ ਦੇ ਯਾਰ ਤੂੰ ਮੈਂ ਤਾਂ ਅੱਜ ਵੀ ਜਿੱਥੇ ਮਰਜ਼ੀ ਜਾ ਕੇ ਤਾਏ ਚਾਚੇ ਜਿੰਨੇ ਹੈਗੇ ਸਾਰਿਆਂ ਦੇ ਘਰਾਂ ਚ ਰੋਟੀ ਖਾ ਸਕਦਾ ਕਿਉਂਕਿ ਮੈਂ 32 ਸਾਲ ਦਾ ਇਸ ਪਰਿਵਾਰ ਚ ਵਿਚਰਦਾ ਮੈਂ ਸਿਆਸੀ ਲੜਾਈ ਤਾਂ ਕੋਈ ਸਾਡੇ ਵਕਰੇਵੇਂ ਹੋ ਸਕਦੇ ਆ ਪਰ ਜਾਤੀ ਤੌਰ ਤੇ ਮੇਰੇ ਕਰਦਾਰਤੀ ਤੌਰ ਤੇ ਮੇਰੇ ਕਿਰਦਾਰ ਬਾਰੇ ਮੇਰੀ ਇਮਾਨਦਾਰੀ ਬਾਰੇ ਸਾਰੇ ਜਾਣਦੇ ਐ ਇਸ ਕਰਕੇ ਯਾਰ ਤੂੰ ਮੈਨੂੰ ਇਹ ਇਹ ਝੂਠੇ ਲਾਂਚਨ ਲਾ ਕੇ ਤੇ ਸ਼ਾਇਦ ਚੁੱਪ ਕਰਾਉਣ ਦੀ ਜਾਂ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕਰ ਲੇਗਾ ਇਹ ਕੀਤਾ ਨਹੀਂ ਜਣਾ ਦੂਜੀ ਸੰਗਤ ਸਾਹਿਬ ਤੁਸੀਂ ਮੈਨੂੰ ਮੇਰੇ ਤੇ بڑے ਛੋਟੇ ਅਲੀਗੇਸ਼ਨ ਲਾਏ ਕਿ ਇਹ ਤਾਂ ਜੀ ਪਿੰਡ ਬੜਾ ਪਤਾ ਨਹੀਂ ਟੈਂਪੂ ਚਲਾਉਂਦਾ ਸੀ ਇਹ ਪਤਾ ਨਹੀਂ ਕਿਹੜੇ ਕੰਜਰ ਨੇ ਕਿੱਥੋਂ ਗੱਲ ਚਲਾਈ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੈਂ ਇੱਕ ਬੇਨਤੀ ਕਰਦਿਆਂ 93 ਚ ਮੈਂ ਬੀਏ ਕੀਤੀ ਤੇ ਬੀਏ ਦੇ ਪੇਪਰ ਦੇਣ ਤੋਂ ਪਹਿਲਾਂ ਫਿਲਟਰ ਉਹਨਾਂ ਫਿਲਟਰ ਦਾ ਯੂਨਿਟ ਅਸੀਂ ਮਲੋੜ ਦੇ ਵਿੱਚ ਸੱਤ ਫੋਟੋ ਨਸਵਾਰ ਵਾਲਿਆਂ ਤੋਂ ਗਿੱੜਵੇ ਤੋਂ ਖਰੀਦ ਕੇ ਮਲੋਟ ਲੈ ਗਏ ਸੀ ਜਿੰਨਾ ਚਿਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਦਾ ਬਾਈ ਇਲੈਕਸ਼ਨ ਨਹੀਂ ਲੰਘਿਆ 93 ਤੋਂ 95 ਟਿੱਕਰ ਮੈਂ ਉਹ ਕਾਰੋਬਾਰ ਕਰਦਾ ਰਿਆ 93 ਟਿੱਕਰ ਮੈਂ ਬੀਏ ਕੀਤੀ ਹੈ ਤੇ 95 ਤੋਂ ਬਾਅਦ ਮੈਂ ਪੱਕਾ ਤੌਰ ਤੇ ਜਿਹੜਾ ਹੈਗਾ ਮੈਂ ਪੋਲਿਟਿਕਸ ਦੇ ਵਿੱਚ ਐ ਯਾਰ ਕਿਹੜੇ ਕੰਮਾਂ 'ਚ ਪਈ ਹਾਂ ਕਿਹੜੇ ਕੰਮਾਂ 'ਚ ਪਈ ਆ ਤੁਸੀਂ ਕੱਲ ਨੂੰ ਤੁਸੀਂ ਕਹਿ ਦੋਗੇ ਜੀ ਮੈਂ ਤਾਂ ਜੋੜੇ ਗੰਢ ਦਾ ਸੀ ਤੇ ਜੋੜੇ ਗੰਢਣ ਵਾਲਾ ਕੋਈ ਬੰਦਾ ਨਹੀਂ ਹੁੰਦਾ ਕੱਲ ਨੂੰ ਤੁਸੀਂ ਕਹਿ ਦੋਗੇ ਜੀ ਇਹ ਤਾਂ ਦਿਹਾੜੀਆਂ ਜਾਂਦਾ ਸੀ ਤੇ ਦਿਹਾੜੀ ਜਨ ਵਾਲੇ ਬੰਦੇ ਨਹੀਂ ਹੁੰਦੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਿਆਂ ਮੈਂ ਪਹਿਲਾਂ ਵੀ ਸਪਸ਼ਟ ਕੀਤਾ ਕਿ ਅਸੀਂ ਰਾਜੇ ਨਹੀਂ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਪਰਿਵਾਰ ਜਿੰਨੀ ਸਾਡੇ ਕੋਲੇ ਜਾਇਦਾਦ ਹੈ ਬਾਦਲ ਪਰਿਵਾਰ ਜਿੰਨੀ ਹੈ ਨਹੀਂ ਨਾ ਕਿਸੇ ਵੱਡੇ ਰਾਜਾ ਜਿੰਨੀ ਹੈ ਪਰ ਇੱਕ ਸਧਾਰਨ ਜੱਟ ਦਾ ਪੁੱਤ ਚੰਗਾ ਪੜਾ ਹੈਗਾ ਮੇਰੇ ਬਾਪੋਰੀ ਪੰਜ ਭਰਾ ਸੀਏ ਪੰਜ ਭਰਾ ਹੋਣ ਦੇ ਬਾਵਜੂਦ ਸਾਡੀ ਜ਼ਮੀਨ ਸਰਪਲਸ ਨਿਕਲੀ ਇੰਨੀ ਕੁ ਤਾਂ ਢੇਰੀ ਸੀਗੀ ਸਾਡੇ ਕੋਲੇ ਜਿਹੜੀ ਅਸੀਂ ਕਰਕੇ ਖਾ ਸਕਦੇ ਆ ਇਸ ਕਰਕੇ ਜੇ ਮੈਂ ਪੈਸੇ ਕਮਾਉਣੇ ਹੁੰਦੇ ਤੇ ਰੇਤੇ ਦੇ ਕੌਣ ਕੌਣ ਵੰਡਦਾ ਸੀ ਕਿੱਥੇ ਵੰਡਦਾ ਸੀ ਮੈਨੂੰ ਇਹ ਵੀ ਪਤਾ ਨਾ ਗਵਾਹਾਂ ਦਵਾਉ ਮੈਨੂੰ ਨਾ ਇਸਕਾ ਮੱਚ ਕਹੋ ਤੁਸੀਂ ਤੇ ਜੇ ਹੋਰ ਕਿਤੇ ਪੈਸੇ ਆਉਂਦੇ ਸੀ ਕਰੋੜਾ ਰੁਪਏ ਦਾ ਹਿਸਾਬ ਜਿਹੜਾ ਇਲੈਕਸ਼ਨ ਹੈ ਬਾਅਦ ਇਲੈਕਸ਼ਨ ਦੂਜੇ ਚੀਜ਼ੇ ਹੁੰਦੇ ਸੀ ਤੇ ਫਿਰ ਉਹ ਮੈਂ ਤਾਂ ਮੇਰਾ ਤਾਂ ਉਹ ਵੀ ਲਿਖ ਕੇ ਜਾਂਦਾ ਸੀ ਈਵਨ ਇੱਥੋਂ ਤੱਕ ਕਿ ਮੈਂ ਤਾਂ ਕੋਲੋਂ ਛੋੜਾ ਬੋਟਾ ਜਿੰਨਾ ਵੀ ਖਰਚਾ ਹੁੰਦਾ ਸੀ ਖਰਚਾ ਕਰਕੇ ਤੁਰਦਾ ਸੀ ਇਸ ਕਰਕੇ ਸੰਗਾ ਸਾਹਿਬ ਇਹਨੂੰ ਇਹਨੂੰ ਇਹਨਾਂ ਗੱਲਾਂ ਤੋਂ ਬਾਅਦ ਆ ਜਾਓ ਇਹਨਾਂ ਗੱਲਾਂ 'ਚ ਕੁਝ ਨਹੀਂ ਧਰਿਆ ਪਿਆ ਕੁਝ ਨਹੀਂ ਧਰੇ ਪਿਆ ਨਾ ਪਾਰਟੀ ਦਾ ਨੁਕਸਾਨ ਕਰਾਉਣ ਵਾਲੇ ਪਾਸੇ ਤੁਸੀਂ ਤਰੋ ਤੇ ਨਾਮ ਇੱਥੋਂ ਤਰੋ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਆਪਦਾ ਕਿਰਦਾਰ ਬਹੁਤ ਔਖੇ ਹੋ ਕੇ ਬਣਾਇਆ ਬਹੁਤ ਔਖਾ ਬਣਦਾ ਹੈ ਗੱਡੀ ਆਪ ਚਲਾਉਣੀ ਕਈ ਵਾਰੀ ਦੋ ਦੋ ਤਿੰਨ ਤਿੰਨ ਦੇ ਨਾਲ ਕੋਈ ਬੰਦਾ ਹੀ ਨਾ ਹੋਣਾ ਇਹ ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰਾ ਵੀ ਜੀ ਕਰਦਾ ਕਿ ਜੇ ਮੇਰੀ ਨੋਟਾਂ ਨਾਲ ਭਰੀ ਹੋਵੇ ਤੇ ਚਾਰ ਪੰਜ ਬੰਦੇ ਹੁਣ ਜੀ ਜੀ ਕਰਦੇ ਹੋਣ ਦੋ ਤਿੰਨ ਪੀਏ ਰੱਖੇ ਹੋਣ ਪਰ ਨਹੀਂ ਮੈਨੂੰ ਪਤਾ ਹੈ ਵੀ ਇਹ ਜਿਹੜਾ ਰਸਤਾ ਹੈ ਇਹ ਇਹ ਜੇ ਤੁਸੀਂ ਇਮਾਨਦਾਰੀ ਨਾਲ ਚੱਲਣਾ ਹੈ ਕਿਰਪਾ ਕਰਕੇ ਇਹ ਜਿਹੜਾ ਇਮਾਨਦਾਰੀ ਨਾਲ ਰਸਤਾ ਔਖਾ ਹੁੰਦਾ ਪਰ ਨੀਂਦ ਬੜੀ ਸੌਖੀ ਹੁੰਦੀ ਹੈ ਇਸ ਕਰਕੇ ਪਹਿਲੀ ਗੱਲ ਤਾਂ ਜਿਹੜਾ ਮੇਰੇ ਤੇ ਪੈਸਿਆਂ ਦਾ ਅਲੀਗੇਸ਼ਨ ਲਾਇਆ ਇਹਦਾ ਮੈਂ ਜਰੂਰ ਨੋਟਿਸ ਭੇਜੂਗਾ ਫੌਰਨ ਕਿਵੇਂ ਭੇਜ ਸਕਦਾ ਜਾਂ ਇੱਥੇ ਆ ਇਹਨੂੰ ਕਿਵੇਂ ਸਰਵ ਕਰਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਸਪਸ਼ਟ ਕਰਦਾ ਦੂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਨੂੰ ਇੱਕ ਮੇਰਾ ਸਵਾਲ ਹੋਰ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸਰਬਜੀਤ ਸਿੰਘ ਝੰਜਟ ਸਾਹਿਬ ਨੂੰ ਝੰਜਰ ਸਾਹਿਬ ਇਹ ਪਾਰਟੀ ਦਾ ਪਲੇਟਫਾਰਮ ਵਰਤਣ ਲਈ ਇਹ ਤੁਸੀਂ ਦਿੱਤਾ ਥੋੜੀ ਸਹਿਮਤੀ ਨਾਲ ਪਿਆ ਯੂਥ ਅਕਾਲੀ ਦਲ ਦੇ ਪੇਜ ਤੇ ਮੇਰੇ ਤੇ ਅਲੀਗੇਸ਼ਨ ਦੀ ਜਿਹੜੀ ਵੀਡੀਓ ਹੈ ਜਾਂ ਕਿਹਨੇ ਪਿਆ ਕਿਉਂਕਿ ਮੈਨੂੰ ਉੱਥੇ ਵੀ ਅਖੀਰ ਨੋਟਿਸ ਲਿਆਉਣਾ ਪੈਣਾ ਮੈਂ ਵੀ ਅੱਜ ਤਿਕਰਤਾ ਸ਼੍ਰੋਮਣੀ ਅਕਾਲੀ ਦਲ ਦਾ ਉਹੀ ਯੋਧੇਦਾਰ ਹੈ ਉਹੀ ਮੇਰੇ ਕੋਲੇ ਹਲਕਾ ਇੰਚਾਰਜ ਹੈ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹੀ ਆਂ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੇ ਸ਼੍ਰੋਮਣੀ ਯੂਥ ਅਕਾਲੀ ਦਲ ਦੇ ਪੇਜ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦੇ ਖਿਲਾਫ ਅਜਿਹੀਆਂ ਗੱਲਾਂ ਪੈਣੀਆਂ ਇਹ ਕਿਹਨੇ اجازت ਦਿੱਤੀ ਹੈ ਇਹ ਵੀ ਨਾਂ ਲੈ ਕੇ ਦੱਸ ਦਿਓ ਇਸ ਕਰਕੇ ਮੈਂ ਸਾਰੇ ਭੈਣਾ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਲੜਾਈ ਜਿਹੜੀ ਹੈ ਉਹ ਉਹ ਮੇਰੀ ਅਸੂਲਾਂ ਦੀ ਹੈ ਔਰ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ ਨਹੀਂ ਤਾਂ ਮੇਰੇ ਕੋਲੇ ਤਾਂ ਬੜਾ ਵੱਡਾ ਦਫ਼ਤਰ ਸੀਗਾ ਬڑے ਵੱਡੇ ਰਤਬੇ ਸੀਗੇ ਤੇ ਮੈਂ RAM nal ਬੈਠਾ ਰਹਿੰਦਾ ਜਿਵੇਂ ਬਾਕੀ ਸਾਰੇ ਲੀਡਰਸ਼ਿਪ ਬਣ ਚੁੱਪ ਕਰਕੇ ਅਧੀਨਗੀ ਇਕੱਲੀ ਕਬੂਲ ਕੇ ਤੇ ਹਾਰਾਂ ਜਿੱਤਾਂ ਝੋਲੀ ਚ ਪਾ ਕੇ ਅਸੀਂ ਤੁਰੇ ਫਿਰਦੇ ਆ ਕਿੰਨਾ ਚਿਰ ਪਾਰਟੀ ਬਚੂਗੀ ਯਾਰ ਇਸ ਗੱਲ ਨਾਲ ਮੈਨੂੰ ਇੱਕ ਗੱਲ ਤਾਂ ਸਮਝਾ ਦਿਓ ਪੰਜ ਇਲੈਕਸ਼ਨ ਅਸੀਂ ਹਾਰ ਗਏ ਐ ਤੋਂ ਪਹਿਲਾਂ ਤੇ ਅਗਲਿਆਂ ਦੇ ਵਿੱਚ ਸਾਡੇ ਕੋਲੇ ਖੜਾ ਕਰਨ ਲਈ ਇੱਕ ਦੂਜੇ ਤੇ ਅਸੀਂ ਸਿੱਟੀ ਜਾਂਦੇ ਆ ਵੀ ਕੌਣ ਖੜਾ ਹੋਊਗਾ ਕਿਵੇਂ ਖੜਾ ਹੋਊਗਾ ਤੇ ਕਿਹੜੇ ਕਮਾਚ ਪਏ ਇਸ ਕਰਕੇ ਚਰਨਜੀਤ ਬਰਾੜ ਪਾਰਟੀ ਦੇ ਵਿੱਚ ਕੋਈ ਅਹੁਦੇਦਾਰ ਬਣੇ ਤੇ ਭਵੇਂ ਨਾ ਬਣੇ ਮੇਰੀ ਆਖਰੀ ਕੋਸ਼ਿਸ਼ ਹੋਊਗੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰ ਹਾਲ 'ਚ ਤਕੜਾ ਕਰਾਂ ਤਬਦੀਲੀਆਂ ਵੱਡੇ ਪੱਧਰ ਤੇ ਲਿਆ ਕੇ ਜਿਵੇਂ ਝੁੰਡਾ ਕਮੇਟੀ ਨੇ ਰਿਕਮੈਂਡ ਕੀਤੀਆਂ ਉਸ ਕਿਸਮ ਦੀਆਂ ਲਿਆ ਕੇ ਤਕੜਾ ਕਰਨ ਦੀ ਮੇਰੀ ਜਿਹੜੀ ਹੈ ਹਰ ਹਾਲਤ ਕੋਸ਼ਿਸ਼ ਰਊਗੀ ਔਰ ਜਿਹੜੇ ਸੱਜਣਾ ਨੇ ਮੇਰਾ ਮੂੰਹ ਬੰਦ ਕਰਿਆ ਸੀ ਅੱਜ ਮੈਨੂੰ ਬੋਲਣਾ ਪਿਆ ਕਿਉਂਕਿ ਪੈਸੇ ਦੇ ਅਲੀਗੇਸ਼ਨ ਛੋਟੇ ਨਹੀਂ ਹੁੰਦੇ ਇਹ ਕਰਦਾਰ ਕੁਸ਼ੀ ਹੈ ਤੇ ਕਰਦਾਰ ਕੁਸ਼ੀ ਮੈਂ ਆਪਦੀ ਹੋਣ ਨਹੀਂ ਦੇਣੀ ਇਸ ਕਰਕੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ ਤੇ ਇਹ ਹਲੇ ਵੀ ਮੈਂ ਬ ਕਿ ਬਾਹਰ ਆਜੋ ਬਾਹਰ ਆਜੋ ਕਿਰਪਾ ਕਰਕੇ ਮੈਂ ਇਹ ਇੱਕ ਘਟੀਆਂ ਲੜਾਈਆਂ ਚ ਪੈਣਾ ਨਹੀਂ ਚਾਹੁੰਦਾ ਮੇਰੇ ਸਿਆਸੀ ਜਿਹੜੀਆਂ ਲੜਾਈ ਮੈਂ ਵਿੱਢੀ ਆ ਕਿ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਉਹਦੇ ਪ੍ਰਤੀ ਖੁਦ ਫੈਸਲੇ ਕਰ ਲੋ ਯਾਰ ਚਰਨਜੀਤ ਬਰਾੜਤਾ ਹੁਣ ਵਿੱਚ ਹੀ ਐ ਨੀਗਾ ਤੁਸੀਂ ਬੁਲਾਉਂਦੇ ਨਹੀਂ ਸਾਧਦੇ ਨਹੀਂ ਤੇ ਫਿਰ ਮੈਥੋਂ ਬਿਨਾ ਫੈਸਲੇ ਚੰਗੇ ਕਰਕੇ ਪੰਜਾਬ ਦੇ ਪਾਰਟੀ ਦੇ ਲੀਡਰਾਂ ਨੂੰ ਤੁਸੀਂ ਮਨ ਜਿੱਤ ਲਓ ਤੇ ਮੇਰੇ ਖਿਆਲ ਅਕ ਸਾਰਾ ਕੁਝ ਵਧੀਆ ਚੱਲੂਗਾ ਸੋ ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਤਕੜੇ ਹੋਈਏ ਪਾਰਟੀ ਬਚਾਉਣੀ ਹੈ ਪਾਰਟੀ 'ਚ ਵੱਡੀਆਂ ਤਬਦੀਲੀਆਂ ਲਿਆ ਕੇ ਫੇਰ ਹੀ ਬਚਣੀ ਹੈ ਸਾਰੇ ਸਾਥ ਦਿਓ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਕੋਸ਼ਿਸ਼ ਰਹੂਗੀ ਮੇਰੀ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿਸੇ ਵੀ ਹੱਦ ਤੱਕ ਜਾਣਾ ਪਿਆ ਤਾਂ ਮੈਂ ਕੋਸ਼ਿਸ਼ ਕਰਕੇ ਜਾਊਂਗਾ